ਅਗਲੀ ਜਿਹੜੀ ਹਰਜੋਤ ਸਿੰਘ ਗੱਲ ਕਰੀਏ, Department Of Homeland Security ਆਪਣੇ Employees ਦੇ ਪੋਲੀਗ੍ਰਾਫ ਟੈਸਟ ਉਹ ਸ਼ੁਰੂ ਉਹਨਾਂ ਨੇ ਕਰ ਦਿੱਤੇ ਆ। ਡਿਪਾਰਟਮੈਂਟ ਆਫ ਹੋਮਲੈਂਡ ਦੀ ਜਿਹੜੀ ਸਕੱਤਰ ਕ੍ਰਿਸਟੀ ਨਿਓਮ ਤੇ ਬਾਰਡਰ ਜ਼ਾਰ ਟੌਮ ਹੋਮਨ, ਉਹਨਾਂ ਨੇ ਕਿਹਾ ਵੀ ਜਿਹੜੇ ਆਈਸ ਤੇ ਅਰੈਸਟ ਨੰਬਰ ਆ, ਉਹ ਉਮੀਦ ਦੇ ਨਾਲੋਂ ਕਾਫੀ ਘੱਟ ਆ ਰਹੇ ਆ। ਕਹਿੰਦੇ ਵੀ ਉਹਦੇ ਵਿੱਚ ਮੁੱਖ ਕਾਰਨ ਇਹੀ ਆ ਵੀ ਜਿਹੜੇ ਪਲੈਨਡ ਆਪਰੇਸ਼ਨਸ ਆ, ਉਹਨਾਂ ਬਾਰੇ ਅ, ਜਾਣਕਾਰੀ ਲੀਕ ਹੋ ਰਹੀ ਆ, ਉਹ ਪਹਿਲਾਂ ਹੀ ਲੋਕਾਂ ਨੂੰ ਪਤਾ ਲੱਗ ਰਿਹਾ ਆ ਤੇ ਉੱਥੋਂ ਲੋਕਾਂ ਨੂੰ ਭੱਜਣ ਦੇ ਵਿੱਚ ਮਦਦ ਮਿਲ ਰਹੀ ਆ। ਸੋ Department Of Homeland Security ਨੇ ਇਸ ਬਾਬਤ ਪੋਲੀਗ੍ਰਾਫ ਟੈਸਟ ਲੋਕਾਂ ਦੇ, ਆਪਣੇ Employees ਦੇ ਸੌਰੀ, ਜਿਹੜੇ ਉਹ ਕਰਨੇ ਸ਼ੁਰੂ ਅ, ਕਰ ਦਿੱਤੇ ਆ। ਇਸ ਬਾਰੇ ਜਿਹੜੀ ਸਭ ਤੋਂ ਪਹਿਲਾਂ ਜਾਣਕਾਰੀ ਜਿਹੜੇ ਬਲੂਮਬਰਗ ਨੇ ਇਹ ਅ, ਜਿਹੜੀ ਉਹ ਦੱਸੀ ਸੀਗੀ। ਸੋ ਕਹਿੰਦੇ ਵੀ ਉਸ ਟਾਈਮ ਦੇ ਉੱਤੇ ਅ, ਜਿਹੜੇ ਆਰਟੀਕਲ ਪਬਲਿਸ਼ ਹੋਣ ਵੇਲੇ Department Of Homeland Security ਨੇ ਸਟੇਟਮੈਂਟ 'ਚ ਅ, ਕਿਹਾ ਸੀ ਵੀ Department of Homeland Security national security agency ਆ ਤੇ ਕਹਿੰਦੇ ਵੀ ਅਸੀਂ ਜਦੋਂ ਮਰਜ਼ੀ, ਜਦੋਂ ਚਾਹੀਏ, ਕਿਸੇ ਵੀ ਦਾ ਵੀ ਪੋਲੀਗ੍ਰਾਫ ਜਿਹੜਾ ਉਹ ਟੈਸਟ ਆ ਕਰ ਸਕਦੇ ਹੈਗੇ ਆ। ਸੋ ਬਾਰਡਰ ਜ਼ਾਰ ਟੌਮ ਹੋਮਨ ਤੇ ਕ੍ਰਿਸਟੀ ਨਿਓਮ ਅ, ਜਿਹੜੇ ਹੋਮਲੈਂਡ ਦੇ ਸਕੱਤਰ ਨੇ, ਉਹਨਾਂ ਨੇ ਇਹ ਲੀਕਸ ਦੇ ਉੱਤੇ ਸਾਰਾ ਜਿਹੜਾ ਉਹ ਭਾਰ ਅ, ਸਿੱਟਿਆ ਆ ਵੀ ਇਹਦੇ ਕਰਕੇ ਹੀ ਜ਼ਿਆਦਾ ਜਿਹੜੀਆਂ ਗ੍ਰਿਫਤਾਰੀਆਂ ਨਹੀਂ ਹੋ ਪਾ ਰਹੀਆਂ। ਇਹ ਵੀ ਉੱਦਾਂ ਵੈਸੇ ਅ, ਜ਼ਿਕਰਯੋਗ ਗੱਲ ਆ ਵੀ ਅ, ਜਿੱਥੇ ਆਈਸ ਨੇ ਰੇਡ ਮਾਰਨੀ ਹੁੰਦੀ ਆ, ਲੋਕ ਉੱਥੇ ਪਹਿਲਾਂ ਹੀ ਪਹੁੰਚੇ ਹੁੰਦੇ ਆ ਬੁੱਲ ਹੌਰਨਸ ਲੈ ਕੇ ਤੇ ਉਹਨਾਂ ਦੇ ਖਿਲਾਫ ਜਿਹੜਾ ਪ੍ਰੋਟੈਸਟ ਕਰਨ ਦੇ ਲਈ ਲੋਕ ਪਹਿਲਾਂ ਹੀ ਜਿਹੜੇ ਉੱਥੇ ਪਹੁੰਚ ਜਾਂਦੇ ਆ। ਸੋ ਕਿਤੇ ਨਾ ਕਿਤੇ ਤਾਂ ਲੋਕਾਂ ਨੂੰ ਪਹਿਲਾਂ ਜਾਣਕਾਰੀ ਜਿਹੜੀ ਉਹ ਮਿਲ ਹੀ ਰਹੀ ਹੈਗੀ ਆ। ਸੋ ਪੋਲੀਗ੍ਰਾਫ ਕਹਿੰਦੇ ਵੀ ਡਿਪਾਰਟਮੈਂਟ ਦੇ ਵਿੱਚ ਕੋਈ ਨਵੀਂ ਚੀਜ਼ ਨਹੀਂ ਹੈਗੀ। ਇਸ ਤੋਂ ਪਹਿਲਾਂ ਵੀ ਜਿਹੜੇ ਸੀਬੀਪੀ, ਕਸਟਮ ਬਾਰਡਰ ਪ੍ਰੋਟੈਕਸ਼ਨ ਵਾਲੇ ਆ, ਜਦੋਂ ਨਵਿਆਂ ਨੂੰ ਹਾਇਰ ਕਰਦੇ ਆ, ਸਕਰੀਨਿੰਗ ਮੌਕੇ ਵੀ ਅ, ਉਹਨਾਂ ਦੇ ਜਿਹੜੇ ਪੋਲੀਗ੍ਰਾਫ ਟੈਸਟ ਲਏ ਜਾਂਦੇ ਆ। ਸੋ ਜਿਹਨੂੰ ਲਾਈ ਡਿਟੈਕਟਰ ਮਸ਼ੀਨ ਵੀ ਆਖ ਦਿੱਤਾ ਜਾਂਦਾ ਆ, ਅ, ਵੀ ਉਸ ਦੀ ਹੁਣ ਵਰਤੋਂ ਇਹ ਚੈੱਕ ਕਰਨ ਦੇ ਲਈ ਵੀ ਕਿੱਥੋਂ ਲੀਕ ਹੋ ਰਹੀ ਆ ਇਨਫੋਰਮੇਸ਼ਨ, ਉਹ ਸ਼ੁਰੂ ਕੀਤੀ ਗਈ ਆ।